ਜੇਕਰ ਤੁਸੀਂ ਖਰੀਦਣਾ ਦਾਜ ਵਰੀ ਵਾਸਤੇ ਕੱਪੜਾ ਜਾਂ ਵੈਸੇ ਤੁਸੀਂ ਘਰ ਵਾਸਤੇ ਸੂਟ ਖਰੀਦਣੇ ਨੇ, ਉਹ ਵੀ ਬਹੁਤ ਘੱਟ ਰੇਟਾਂ ਤੇ, ਤਾਂ ਵੀਡੀਓ ਦੇਖ ਲਿਓ, ਕਿਉਂਕਿ ਬਹੁਤ ਵੱਡਾ ਤੁਹਾਡਾ ਫਾਇਦਾ ਕਰਵਾਉਣਾ। ਅਸੀਂ ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਦਿੱਲੀ ਗੇਟ ਦੇ ਅੰਦਰ। ਇੱਥੇ ਇੱਕ ਦੁਕਾਨ ਤੇ ਲੈ ਕੇ ਚੱਲੇ ਹਾਂ, ਜਿੱਥੇ ਐਡਾ ਘੈਂਟ ਘੈਂਟ ਸਟੱਫ ਤੁਹਾਨੂੰ ਦਿਖਾਵਾਂਗੇ ਵੀ ਤੁਹਾਡਾ ਜੀ ਕਰੀ ਜਾਊਗਾ, ਬਸ ਦੇਖੀ ਚੱਲੀਏ, ਦੇਖੀ ਚੱਲੀਏ। ਹਾਂਜੀ ਹਾਂ, ਅਸੀਂ ਏਸੀ ਦੁਕਾਨ ਦੀ ਗੱਲ ਕਰ ਰਹੇ ਸੀ, Azan Collection. ਤਾਂ ਫਿਲਮਾਂ 'ਚ ਵੀ ਆਉਣ ਲੱਗ ਗਿਆ ਵੀ ਭਾਈ Malerkotla ਤੋਂ ਮਿਲਦਾ ਸਸਤਾ ਕੱਪੜਾ। ਤੇ ਅੱਜ ਆਪਾਂ ਤੁਹਾਡੇ ਵਾਸਤੇ ਅਜਿਹੀ ਇੱਕ ਸ਼ਾਪ ਲੱਭ ਲਈ ਹੈ ਜਿੱਥੇ ਕੱਪੜਾ ਬਹੁਤ ਤੁਹਾਨੂੰ ਸਸਤਾ ਮਿਲਣਾ। ਭਾਈ ਸਸਤਾ ਤਾਂ ਮਿਲਣਾ ਹੀ ਮਿਲਣਾ, ਕਿਤੇ ਇਹ ਨਾ ਸੋਚ ਲਿਓ ਵੀ ਕੁਆਲਿਟੀ ਨਹੀਂ ਮਿਲਣੀ। ਕੁਆਲਿਟੀ ਤਾਂ ਐਂਟਰ ਕਰਦੇ ਸਾਰ ਹੀ ਲਾ ਰੱਖੀ ਆ। ਦੇਖੋ ਜੀ, ਘੈਂਟ ਘੈਂਟ ਕੁਆਲਿਟੀ ਪੂਰੀ ਮਿਲਣੀ ਆ। ਤੇ ਆਜੋ ਫਿਰ ਆਪਾਂ ਅੰਦਰ ਲੈ ਕੇ ਚੱਲਦੇ ਆ ਤੁਹਾਨੂੰ। ਕਿਆ ਬਾਤ ਹੈ, ਬਾਹਰੋਂ ਤਾਂ ਦੁਕਾਨ ਛੋਟੀ ਜਿਹੀ ਲੱਗਦੀ ਆ, ਅੰਦਰ ਤਾਂ ਪੂਰਾ ਹੀ ਇਹਨਾਂ ਨੇ ਬਰਾਂਡਾ ਬਣਾ ਰੱਖਿਆ ਜੀ। ਦੇਖੋ, ਤੇ ਭੈਣਾਂ ਵਾਸਤੇ ਪੂਰਾ ਖਜ਼ਾਨਾ ਜਿਹੜਾ ਹੈਗਾ ਉਰੇ ਚੱਕੀ ਫਿਰਦੇ ਨੇ। ਹਾਂਜੀ ਵੀਰੇ, ਆਹ ਕੀ ਗਾਹ ਜਿਹਾ ਪਾ ਰੱਖਿਆ ਜੀ ਉਰੇ?
ਬਾਈ ਜੀ, ਇਹ ਗਾਹ ਤਾਂ ਪਾ ਰੱਖਿਆ ਹੈ, ਸੁਬਹ ਦਾ ਟਾਈਮ ਨਹੀਂ ਸੀਗਾ, ਇਸ ਕਰਕੇ ਤੁਹਾਨੂੰ ਲੇਟ ਬੁਲਾਇਆ।
ਅੱਛਾ, ਵੀ ਇਹੋ ਜਿਹਾ ਕੀ ਕਰਤਾ ਜਿਹਦੇ ਕਰਕੇ ਮਤਲਬ ਟਾਈਮ ਨਹੀਂ ਹੈਗਾ ਤੁਹਾਡੇ ਕੋਲੇ?
ਜੀ, ਅਸੀਂ ਸੇਲ ਲਗਾਈ ਹੋਈ ਹੈ।
ਅੱਛਾ ਜੀ।
ਹਾਂਜੀ, ਹਾਂਜੀ।
ਕਿਹੜੇ ਸਟੱਫ ਤੇ ਸੇਲ ਲਾਈ ਆਪਾਂ ਨੇ?
ਆਪਾਂ ਸਰਦੀ ਵਾਲੇ ਸਟੱਫ ਤੇ ਸਾਰੇ ਸਟਾਕ ਕਲੀਅਰ ਦੀ ਸੇਲ ਲੱਗੀ ਹੋਈ ਹੈ ਆਪਣੀ।
ਮਤਲਬ ਸਟਾਕ ਕਲੀਅਰ ਸੇਲ ਹੈ।
ਹਾਂਜੀ, ਹਾਂਜੀ।
ਲੋਕਾਂ ਦੇ ਫਾਇਦੇ ਕਰਨੇ ਨੇ।
ਬਹੁਤ ਫਾਇਦੇ ਕਰਨੇ ਨੇ।
ਬਹੁਤ ਫਾਇਦੇ ਕਰਨੇ ਨੇ। ਤਾਂ ਸਟੱਫ ਦੱਸ ਦਿਓ ਪਹਿਲਾਂ ਤਾਂ ਕਿਹੜਾ ਕਿਹੜਾ ਮਿਲਦਾ ਆਪਣੇ?
ਲਓ ਜੀ, ਜਿਸ ਤਰ੍ਹਾਂ ਆਪਣੇ ਕੋਲ ਆਹ ਸੂਟ ਆ ਗਿਆ, ਇਹ ਬਾਜ਼ਾਰ 'ਚ ਤੁਹਾਨੂੰ 400-500 ਰੁਪਏ ਦਾ ਸੂਟ ਮਿਲੇਗਾ। ਆਪਾਂ ਤੁਹਾਨੂੰ ਦੇ ਦੇਣੇ ਨੇ 1000 ਰੁਪਏ ਦੇ ਪੰਜ ਸੂਟ। ਆਹ ਲਓ।
1000 ਰੁਪਈਆ ਦੇ?
ਜੀ, ਹਾਂਜੀ, ਹਾਂਜੀ, 1000 ਰੁਪਏ ਦੇ ਪੰਜ ਸੂਟ।
ਪੰਜ ਸੂਟ ਦੇ ਦੇਣੇ ਨੇ। ਲੈ, ਕਲਰ ਚੈੱਕ ਕਰ ਲਓ।
ਆਹ ਲਓ, ਬਲੀਜ਼ਾ ਕੰਪਨੀ ਦਾ ਸੂਟ ਹੈ ਜੀ, ਬਲੀਜ਼ਾ ਦਾ।
ਅੱਛਾ ਜੀ।
ਜਿੱਥੇ ਮਰਜ਼ੀ ਟਰਾਈ ਕਰ ਲਿਓ, ਨੈਟ ਤੇ ਸਰਚ ਕਰ ਲਿਓ, ਬਲੀਜ਼ਾ ਕੰਪਨੀ ਦਾ ਸੂਟ। ਆਪਾਂ ਤੁਹਾਨੂੰ ਦੇ ਦੇਣਾ 300 ਰੁਪਏ ਦਾ ਸੂਟ।
ਇਹ 300, ਇਹ ਵੀ ਸਰਦੀਆਂ ਦਾ?
ਹਾਂਜੀ, ਹਾਂਜੀ, ਸਰਦੀਆਂ ਵਾਲਾ ਜੀ, ਸਰਦੀਆਂ।
ਅੱਛਾ, ਦੁਪੱਟਾ ਨਾਲ ਹੈ ਜੀ।
ਦੁਪੱਟਾ ਨਾਲ ਜੀ, ਦੁਪੱਟਾ ਨਾਲ। ਆ ਦੇਖੋ, ਡਿਜ਼ਾਈਨ ਮਿਲਣੇ ਨੇ ਇਹਦੇ ਤਿੰਨ ਔਰ ਚਾਰ।
ਅੱਛਾ ਜੀ।
ਆ ਲਓ, ਚਾਰ ਚਾਰ ਬਾਈ ਜੀ ਕਲਰ ਮਿਲਣਗੇ ਤੁਹਾਨੂੰ ਚਾਰ ਚਾਰ।
ਮਤਲਬ ਇਹ ਆਈਟਮਾਂ ਸੀਜ਼ਨ 'ਚ ਵੇਚੀਆਂ ਹੋਈਆਂ ਨੇ।
ਵੇਚੀਆਂ ਹੋਈਆਂ ਨੇ।
ਕਿਸ ਤਰ੍ਹਾਂ ਦਾ ਲੱਗਿਆ ਭੈਣਾਂ ਨੂੰ ਫਿਰ ਇਹ?
ਜਿਹੜੀ ਭੈਣ ਇੱਕ ਵਾਰ ਲੈ ਕੇ ਗਈ ਹੈ, ਉਹ ਆਪਦੀ ਗੁਆਂਢਣ, ਆਂਢਣ ਗੁਆਂਢਣ ਨੂੰ ਵੀ ਨਾਲ ਲੈ ਕੇ ਆਈ ਹੈ। ਆਪਾਂ ਇੱਕ ਭੈਣਾਂ ਦਾ ਹੋਰ ਫਾਇਦਾ ਕਰਨਾ ਹੈ। ਜਿਸ ਤਰ੍ਹਾਂ ਸਾਈਬਾ ਦੇ ਸੂਟ ਹੈ, ਸਾਈਬਾ ਦਾ ਸੂਟ ਜਿੱਥੇ ਮਰਜ਼ੀ ਤੁਸੀਂ ਸਰਚ ਕਰ ਲਿਓ, 1200 1300 ਰੁਪਏ ਦਾ ਸੂਟ ਹੈ। ਐਕਸ ਚੈੱਕ ਕਰ ਲਿਓ ਇਹਦੀ ਕੀ ਰੇਟ ਹੈ। ਆਪਾਂ 1200 ਵਾਲਾ ਸੂਟ 600-600 ਰੁਪਏ ਚ ਦੇਣਾ ਤੁਹਾਨੂੰ।
ਅੱਧੇ ਕਰਦੇ ਰੇਟ।
ਅੱਧੇ ਰੇਟ ਕਰਤੇ ਜੀ, ਅੱਧੇ, ਸਾਰੇ ਚੀਜ਼ਾਂ ਦੇ ਅੱਧੇ ਰੇਟ ਕਰਤੇ।
ਲਓ ਜੀ, ਦੁਪੱਟਿਆਂ ਦੇ ਡਿਜ਼ਾਈਨ ਵੀ ਚੈੱਕ ਕਰੋ ਨਾਲ।
ਦੁਪੱਟਾ ਚੈੱਕ ਕਰੋ ਤੁਸੀਂ। ਹੁਣ ਆਪਾਂ ਫਾਇਦਾ ਕਰਨਾ ਭੈਣਾਂ ਦਾ ਸੂਟਾਂ ਦੀ ਕਢਾਈ ਵਾਲਿਆਂ 'ਚ। ਜਿਹੜਾ ਸੂਟ ਬਾਜ਼ਾਰ 'ਚ 300-400 ਰੁਪਏ ਦਾ ਮਿਲਦਾ, ਆਪਣੇ ਕੋਲੋਂ ਮਿਲੂਗਾ 200 ਰੁਪਏ ਦਾ ਸੂਟ ਜੀ।
ਅੱਛਾ, ਕਢਾਈ ਵਾਲਾ ਸੂਟ ਵੀ 200 ਦਾ?
200 ਰੁਪਏ ਦਾ, ਜਿੰਨੀ ਮਰਜ਼ੀ ਕੁਆਂਟੀਟੀ ਲਵੋ ਜੀ, 200-200 ਰੁਪਏ ਦੀ।
ਅੱਛਾ ਜੀ।
ਆ ਲਓ, ਇੱਕ ਆਹ ਸਟੱਫ ਆ ਗਿਆ, ਇਹ ਬਾਜ਼ਾਰ 'ਚ ਵਿਕਦਾ ਜੀ 500-600 ਰੁਪਏ ਦਾ ਸੂਟ, ਆਪਾਂ ਦੇਣੇ ਨੇ 1000 ਦੇ ਚਾਰ ਸੂਟ ਜੀ ਇਹ।
ਅੱਛਾ, 1000 ਦੇ ਚਾਰ।
ਹਾਂਜੀ, ਕਲਰ ਚੈੱਕ ਕਰੋ, ਕਲਰ ਵਾਧੂ ਮਿਲ ਜਾਣਗੇ।
ਇਹ ਜਿਵੇਂ ਲੈਣ ਦੇਣ ਦੇ ਵਿੱਚ ਹੈ ਨਾ, ਵਿਆਹ ਸ਼ਾਦੀਆਂ ਦੇ ਵਿੱਚ।
ਬਹੁਤ ਭੈਣਾਂ ਲੈ ਕੇ ਜਾਂਦੀਆਂ ਨੇ। ਬਾਜ਼ਾਰ 'ਚ ਜਿੱਥੇ ਮਰਜ਼ੀ ਲੈ ਲਓ, 400-500 ਰੁਪਏ ਦਾ ਸੂਟ ਮਿਲਦਾ ਹੈ, 500 400 ਤੋਂ ਘੱਟ ਕਿਤੋਂ ਨਹੀਂ ਮਿਲੇਗਾ। ਆਪਣੇ ਕੋਲੋਂ ਕਿੰਨੇ ਮਿਲਣੇ ਨੇ? 1000 ਰੁਪਏ ਦੇ ਚਾਰ।
ਚਾਰ ਸੂਟ ਮਿਲ ਜਾਣਗੇ।
ਹਾਂਜੀ, ਹਾਂਜੀ। ਜਿਸ ਤਰ੍ਹਾਂ ਹੁਣ ਕੱਪੜਾ ਆ ਗਿਆ ਜੀ, ਵਚਿੱਤਰਾ, ਇਹਨੂੰ ਵਚਿੱਤਰਾ ਕਹਿੰਦੇ ਨੇ, ਵਚਿੱਤਰਾ ਦੇ ਨਾਮ ਨਾਲ ਵੀ ਮਸ਼ਹੂਰ ਹੈ ਜੀ ਇਹ ਕੱਪੜਾ। ਜਿੱਥੇ ਮਰਜ਼ੀ ਵੀਰ ਜੀ ਟਰਾਈ ਕਰ ਲਿਓ, 800 900 ਦਾ ਸੂਟ ਮਿਲਣਾ ਇਹ। ਆਪਣੇ ਕੋਲੋਂ ਕਿੰਨੇ ਦਾ ਮਿਲਣਾ? 500 ਰੁਪਏ ਦਾ ਸੂਟ।
ਮਤਲਬ ਪੱਕਾ ਹੀ ਕਰਦਾ ਵੀ 500 ਦਾ ਹੀ ਦੇ ਦੇਣਾ।
ਹਾਂਜੀ ਹਾਂਜੀ, ਵੀ ਅਸੀਂ ਫਿਰ ਫਾਇਦਾ ਕਰਨ ਦਾ ਫਾਇਦਾ ਕੀ ਹੈ ਭੈਣਾਂ ਦਾ? ਫਾਇਦਾ ਤਾਂ ਇਸ ਤਰ੍ਹਾਂ ਹੀ ਹੋਣਾ ਹੈ। ਲਓ।
ਮਤਲਬ ਦੁਪੱਟਿਆਂ ਦੇ ਉੱਪਰ ਵੀ ਕਢਾਈਆਂ ਨੇ।
ਕਢਾਈਆਂ ਨੇ। ਆ ਦੇਖੋ ਵਚਿੱਤਰਾ ਦੀ ਕਢਾਈ ਦੁਪੱਟਾ ਜੀ, ਵਚਿੱਤਰਾ ਦਾ ਸੂਟ ਹੈ, ਜਿੱਥੇ ਮਰਜ਼ੀ ਟਰਾਈ ਕਰ ਲਿਓ ਜੀ। ਕਲਰ ਚਾਰ ਚਾਰ ਆਣੇ ਆ ਸਾਰੇ, ਚਾਰ ਚਾਰ ਕਲਰ।
ਬੰਡਲਾਂ ਦੇ ਬੰਡਲ ਬਣਾ ਰੱਖੇ ਨੇ ਪੂਰੇ।
ਹਾਂਜੀ ਹਾਂਜੀ, ਜਿਸ ਤਰ੍ਹਾਂ ਹੁਣ ਆਹ ਕਰੇਪ ਦਾ ਸੂਟ ਆ ਗਿਆ ਜੀ, ਜਿੱਥੇ ਮਰਜ਼ੀ ਵੀਰ ਜੀ ਟਰਾਈ ਕਰ ਲਿਓ, ਜਿੱਥੇ ਮਰਜ਼ੀ 700 900 ਤੋਂ ਘੱਟ ਨਹੀਂ ਮਿਲਦਾ। ਆਪਣੀ ਦੁਕਾਨ ਤੋਂ ਕਿੰਨੇ ਦਾ ਮਿਲਣਾ? 500 ਰੁਪਏ ਦਾ। ਕੱਪੜੇ ਦੀ ਫੁੱਲ ਗਾਰੰਟੀ ਰਹੇਗੀ ਜੀ। ਆ ਲਓ।
ਅੱਛਾ, ਦੁਪੱਟਾ ਇਹਦੇ ਨਾਲ ਵੀ ਹੈ?
ਹਾਂ ਹਾਂ, ਚਿਨੂਨ ਦਾ ਵੀਰ ਜੀ ਦੁਪੱਟਾ ਨਾਲ। ਆ ਲਓ, ਆ ਇਹਨੂੰ ਕਹਿੰਦੇ ਆ ਜੀ ਬਨਾਰਸੀ। ਲੋਕ ਵੇਚਦੇ 1500-1500 ਰੁਪਏ ਦਾ ਸੂਟ, ਇੱਕ ਸੂਟ 1500 ਰੁਪਏ ਦਾ। ਸਾਡੇ ਕੋਲੋਂ ਕਿੰਨੇ ਦਾ ਮਿਲਣਾ ਹੈ? 1500 ਦੇ ਦੋ ਸੂਟ ਜੀ। ਆ ਲਓ, ਚੈੱਕ ਕਰੋ। ਆ ਲਓ, ਆ ਸ਼ਲਵਾਰ ਹੈ, ਨਾਲ ਬਨਾਰਸੀ ਦੁਪੱਟਾ ਜੀ।
ਨਾਲ ਦੁਪੱਟੇ ਦੇ ਵਿੱਚ ਉੱਪਰ ਵੀ ਐਨ ਪੂਰਾ ਕੰਮ ਹੋਇਆ ਹੋਇਆ।
ਹਾਂਜੀ ਹਾਂਜੀ, ਜਿਹੜੀ ਭੈਣ ਲੈ ਕੇ ਇੱਕ ਵਾਰ ਜਾਊਗੀ, ਨਾਲ ਆਂਢੀ ਗੁਆਂਢੀ ਨੂੰ ਹੋਰ ਨਾਲ ਲੈ ਕੇ ਆਊਗੀ। ਰੰਗ ਦੇਖੋ ਵੀਰ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਘੱਟੋ ਘੱਟ ਵੀ 12 ਰੰਗ ਮਿਲ ਜਾਣਗੇ ਜੀ, 12 ਰੰਗ ਇਸ ਚੀਜ਼ 'ਚ। ਔਰ ਆਪਣੇ ਕੋਲ ਇੱਕ ਆਹ ਕੁਆਲਿਟੀ ਹੈ ਜੀ, ਬਾਜ਼ਾਰ 'ਚ ਮਿਲਦੀ ਹੈ ਜੀ 12-12, 13-1300 ਰੁਪਏ ਦਾ ਸੂਟ। ਆਪਣੇ ਕੋਲੋਂ ਕਿੰਨੇ ਦਾ ਮਿਲਣਾ ਹੈ? 1500 ਰੁਪਏ ਦੇ ਦੋ ਸੂਟ। ਚਾਕਲੇਟ ਦੇ ਨਾਮ ਨਾਲ ਮਸ਼ਹੂਰ ਹੈ ਜੀ ਕੱਪੜਾ ਇਹ, ਚਾਕਲੇਟ ਦੇ। ਬਾਜ਼ੂ ਵਰਕ ਹੋਏਗਾ ਜੀ ਨਾਲ, ਆ ਲਓ, ਬਾਜ਼ੂ ਤੇ ਵਰਕ ਹੋਏਗਾ, ਨਾਲ ਮਸਲੀਨ ਦਾ ਦੁਪੱਟਾ, 1500 ਦੇ ਦੋ। ਸਾਡੇ ਕੋਲੇ ਮਾਲ ਦੀ ਵੀਰ ਜੀ ਫੁੱਲ ਗਾਰੰਟੀ ਰਹੇਗੀ। ਅਸਲ ਚਾਕਲੇਟ ਕਹਾਂਗੇ ਤਾਂ ਅਸਲ ਹੀ ਹੋਊ।
ਅਸਲ ਹੀ ਹੋਊਗਾ, ਠੀਕ ਹੈ ਜੀ।
ਹੁਣ ਜਿਸ ਤਰ੍ਹਾਂ ਵੀਰ ਜੀ ਆਹ ਹੈ, ਜਿੰਮੀ ਚੂ ਦੇ ਨਾਮ ਨਾਲ ਮਸ਼ਹੂਰ ਹੈ। 1500 ਰੁਪਏ ਦਾ ਲੋਕ ਸੂਟ ਲੈ ਕੇ ਆਉਂਦੇ ਆ ਜੀ, ਸਾਡੇ ਕੋਲੋਂ ਕਿੰਨੇ ਮਿਲਣਗੇ? 1500 ਦੇ ਦੋ ਸੂਟ।
ਦੋ ਸੂਟ।
ਲਓ, ਚੈੱਕ ਕਰੋ, ਦੁਪੱਟਾ ਵੀ ਜਿੰਮੀ ਚੂ ਦਾ ਹੀ ਹੋਏਗਾ, ਕੋਈ ਅਲੱਗ ਦਾ ਦੁਪੱਟਾ ਨਹੀਂ ਹੋਏਗਾ। ਆ ਲਓ, ਡਿਜ਼ਾਈਨ ਮਿਲਣਗੇ ਇਹਦੇ ਵਿੱਚ ਕਾਫੀ ਤੁਹਾਨੂੰ, ਕਲਰ ਮਿਲਣਗੇ ਚਾਰ ਚਾਰ। ਆ ਲਓ, ਚਾਰ ਚਾਰ ਭੈਣਾਂ ਦਾ ਫੈਂਸੀ ਸੂਟਾਂ 'ਚ ਵੀ ਫਾਇਦਾ ਕਰ ਦਈਏ।
ਕਲਰ ਵੀ ਸਾਰੇ ਤੁਹਾਡੇ ਸਾਹਮਣੇ ਲਿਆਂਦੇ ਬਾਈ ਨੇ।
ਲਓ, ਚੈੱਕ ਕਰੋ ਜੀ, ਔਰਗੈਂਜ਼ਾ ਦਾ ਸੂਟ, ਸ਼ਲਵਾਰ ਕਢਾਈ, ਦੁਪੱਟਾ ਨਾਲ ਰਹਿਣਾ ਮਸਲੀਨ ਦਾ, 1000 ਰੁਪਏ ਦਾ ਸੂਟ ਮਿਲਣਾ ਆਪਣੀ ਦੁਕਾਨ ਤੋਂ। ਆ ਲਓ, ਔਰਗੈਂਜ਼ਾ ਦਾ ਸੂਟ, ਸਿਲਕ ਦੀ ਸ਼ਲਵਾਰ, ਔਰਗੈਂਜ਼ਾ ਦਾ ਦੁਪੱਟਾ, ਇਹ ਵੀ 1000 1000 ਰੁਪਏ ਦਾ। ਨੈਚੁਰਲ ਦਾ, ਓਰੀਜਨਲ ਨੈਚੁਰਲ। ਬਾਜ਼ਾਰ 'ਚ ਲੋਕ ਝੂਠ ਬੋਲ ਬੋਲ ਕੇ ਵੇਚੀ ਜਾਂਦੇ ਨੇ, ਸਾਡਾ ਉਹ ਕੋਈ ਕੰਮ ਨਹੀਂ। ਸਾਡੇ ਕੋਲ ਓਰੀਜਨਲ ਕਹਾਂਗੇ ਤਾਂ ਓਰੀਜਨਲ ਹੀ ਹੋਊਗੀ। ਚਿਨੂਨ ਦਾ ਨਾਲ ਦੁਪੱਟਾ ਹੋਏਗਾ। ਲਓ, ਇਹ ਆਪਣੀ ਦੁਕਾਨ ਤੋਂ ਮਿਲਣਾ 1600 ਰੁਪਏ ਦਾ ਸੂਟ, ਨੈਚੁਰਲ ਓਰੀਜਨਲ। ਕਿਸੇ ਨੇ ਨਕਲ ਸਾਬਤ ਕਰਤੀ, ਸੂਟ ਫ੍ਰੀ। ਇਹ ਵੀ ਆਪਣੀ ਫੁੱਲ ਗਾਰੰਟੀ ਹੈ। ਬੁਟੀਕ ਸਟਾਈਲ ਦੇ ਪੀਸ, ਕਿਤੇ ਜਾਣ ਦੀ ਲੋੜ ਨਹੀਂ, ਸਾਡੇ ਕੋਲੇ ਆਓ, ਜਿਹੜੇ ਤਿਆਰ ਕਰਵਾਉਂਦੇ ਆ, ਸਾਰਾ ਕੁਝ ਹੀ ਮਿਲੂਗਾ, ਨਾਲ ਚਿਨੂਨ ਦਾ ਦੁਪੱਟਾ। ਇਹ ਕਿੰਨੇ ਦਾ ਮਿਲਣਾ ਹੈ? 1800 ਰੁਪਏ ਦਾ ਸੂਟ।
1800 ਰੁਪਏ।
ਹਾਂਜੀ ਹਾਂਜੀ।
ਮਤਲਬ ਇਹੋ ਜਿਹੇ ਆਈਟਮਾਂ ਤੁਸੀਂ ਦਿਖਾਈ ਜਾਂਦੇ ਹੋ ਵੀ ਇੱਕ ਸੂਟ ਜਿਹੜੀਆਂ ਭੈਣਾਂ ਲੈਣ ਆਉਣਗੀਆਂ, ਤਿੰਨ ਚਾਰ ਲੈ ਕੇ ਜਾਣਗੀਆਂ।
ਉਹ ਤਿੰਨ ਲੈ ਕੇ ਜਾਣਗੀਆਂ। ਤਿੰਨ ਲੈ ਕੇ ਜਾਣਗੀਆਂ। ਆ ਲਓ।
ਅੱਛਾ ਜੀ।
ਆ ਚੈੱਕ ਕਰੋ।
ਦੇਖੋ ਜੀ, ਯੈਲੋ ਕਲਰ।
ਯੈਲੋ ਕਲਰ ਦਾ ਸੂਟ ਸਪੈਸ਼ਲ, ਜਿਹੜੀਆਂ ਭੈਣਾਂ ਜਾਗੋ ਵਾਸਤੇ ਲੱਭਦੀਆਂ ਫਿਰਦੀਆਂ ਨੇ, ਕਿੰਨੇ ਦਾ ਮਿਲਣਾ ਨੈਚੁਰਲ ਦਾ ਸੂਟ? 1700 ਰੁਪਏ ਦਾ ਜੀ। ਜੀ, ਹੈਂਡ ਵਰਕ ਹੋਇਆ ਹੈ ਸਾਰਾ।
ਇਹ ਫਿਰ ਬਾਈ ਜਿਹੜਾ ਹੈਂਡ ਵਰਕ ਹੈ, ਇਹ ਆਪ ਕਰਵਾਉਂਦੇ ਆ ਜਾਂ ਆਪਾਂ?
ਸਾਡਾ ਵੀਰ ਜੀ, ਸਾਡਾ ਆਪਦੇ ਹੀ ਤਿਆਰ ਹੁੰਦੇ ਨੇ, ਸਾਡੇ ਕੱਪੜੇ ਸਾਰੇ ਆਪਦੇ ਤਿਆਰ ਹੁੰਦੇ ਨੇ। ਇਹ ਆਪਣੇ ਕੋਲੋਂ ਕਿੰਨੇ ਦਾ ਮਿਲਣਾ? 2000 ਦਾ। ਜਿਹੜਾ 3000, 4000 ਦਾ ਸੂਟ ਮਿਲਣਾ, ਆਪਣੇ ਕੋਲੋਂ ਕਿੰਨੇ ਦਾ ਮਿਲਣਾ? 2000 ਰੁਪਏ।
2000 ਦੇ ਵਿੱਚ, ਅੱਛਾ।
ਹਾਂਜੀ, ਆਪਾਂ ਲਵੇ ਕੱਪੜੇ 6-6 ਮੀਟਰ ਵੀ ਹੁੰਦਾ ਹੈ। ਜਿਸ ਤਰ੍ਹਾਂ ਨੈਚੁਰਲ ਦਾ ਸੂਟ ਆ ਗਿਆ, ਵਿੱਚ 6 ਮੀਟਰ ਦਾ ਕੱਪੜਾ ਵੀ ਨਾਲ, ਨੈਚੁਰਲ ਦੀ ਸ਼ਲਵਾਰ ਹੋਏਗੀ, ਨੈਚੁਰਲ ਦੀ ਕਮੀਜ਼ ਹੋਏਗੀ ਔਰ ਚਨੂਨ ਦਾ ਨਾਲ ਦੁਪੱਟਾ ਹੋਏਗਾ। ਲਓ, ਚੈੱਕ ਕਰੋ।
ਆ ਵੀ ਕਢਾਈ ਫੁੱਲ ਦੇਖ ਲਓ, ਫੁੱਲ ਫਰੰਟ ਜਿਹੜਾ ਹੈਗਾ।
ਫੁੱਲ ਵੀਰ ਜੀ, 2000 ਦੀ ਰੇਂਜ 'ਚ 6 ਮੀਟਰ ਕੱਪੜਾ।
ਕੱਪੜਾ ਹੀ ਜਿਹੜਾ ਨੈਚੁਰਲ ਦਾ ਉਹ ਐਦੂੰ ਮਹਿੰਗਾ ਆ ਜਾਂਦਾ, ਪਰ ਕਢਾਈ ਕਰਾ ਕਰਾ ਵੇਚੀ ਜਾਂਦੇ ਨੇ।
ਹਾਂਜੀ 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 ਹਾਂਜੀ। ਹੁਣ ਆਪਾਂ ਨੇ ਭੈਣਾਂ ਦਾ ਫਾਇਦਾ ਕਰਨਾ ਹੋਰ ਫੈਂਸੀ ਆਈਟਮਾਂ 'ਚ, ਬ੍ਰਾਈਡਲ ਸੂਟਾਂ 'ਚ।
ਅੱਛਾ, ਬ੍ਰਾਈਡਲ ਸੂਟਾਂ ਜਿਹੜੇ ਪਾਰਟੀਆਂ 'ਚ, ਵਿਆਹਾਂ 'ਚ ਪਾਈਆਂ ਹੁੰਦੀਆਂ ਨੇ ਆਈਟਮਾਂ।
ਹਾਂਜੀ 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 ਹਾਂਜੀ। ਆ ਲਓ,
ਲਓ, ਪਹਿਲਾਂ ਹੀ ਕਲਰ ਦੇਖੋ ਕਿੱਡਾ ਸੋਹਣਾ ਚੱਕਿਆ।
ਬ੍ਰਾਈਡਲ ਸੂਟ ਨੇ ਵੀਰ ਜੀ, ਬ੍ਰਾਈਡਲ। ਆ ਲਓ, ਦੇਖੋ, ਚੈੱਕ ਕਰੋ।
ਅੱਛਾ ਜੀ, ਮਤਲਬ ਬਾਹਾਂ ਤੇ ਵੀ ਕਢਾਈ ਹੈ।
ਆਹ ਸ਼ਲਵਾਰ ਦੇ ਵੀਰ ਜੀ ਹੈਂਡ ਦਾ ਕੰਮ ਸਾਰਾ। ਆ ਲਓ, ਇਹ ਬ੍ਰਾਈਡਲ ਸੂਟ ਨੇ ਵੀਰ ਜੀ, ਬ੍ਰਾਈਡਲ ਉਹਨਾਂ ਵਾਸਤੇ।
ਅੱਛਾ ਜੀ, ਲਓ ਜੀ, ਮਤਲਬ ਖਜ਼ਾਨਾ ਲੁਕੋਈ ਬੈਠੇ ਨੇ ਭੈਣਾਂ ਵਾਸਤੇ ਉਰੇ, ਦੇਖ ਲਓ ਜੀ।
ਹਾਂਜੀ ਹਾਂਜੀ, ਲਓ ਚੈੱਕ ਕਰੋ,
ਲਓ ਜੀ, ਇਹਦਾ ਦੁਪੱਟੇ ਦੇ ਕੰਮ ਚੈੱਕ ਕਰੋ ਜੀ ਤੁਸੀਂ।
ਸਾਰਾ ਹੈਂਡ ਦੇ ਕੰਮ ਨੇ ਜੀ, ਸਾਰੇ ਹੈਂਡ ਦੇ। ਇਹ ਬ੍ਰਾਈਡਲ ਸੂਟ ਨੇ ਜੀ।
ਕਿਉਂਕਿ
ਸ਼ੋਰੂਮ ਤੇ ਵੀਰ ਜੀ 15-15 ਹਜ਼ਾਰ ਦਾ ਸੂਟ ਮਿਲਦਾ ਇਹੀ।
ਆਪਾਂ ਕਿੰਨੇ ਦਾ ਦੇਈ ਜਾਂਦੇ ਆ?
ਆਪਾਂ ਤਾਂ ਬਹੁਤ ਫਾਇਦਾ ਕਰ ਦੇਣਾ ਭੈਣਾਂ ਦਾ, 7000 ਦਾ, 8000 ਦਾ ਇਹ ਦੇ ਦੇਣਾ ਜੀ। ਆਹ ਦੇਖੋ, ਚੈੱਕ ਕਰੋ।
ਅੱਛਾ ਜੀ,
ਇਹ ਡਿਜ਼ਾਈਨ ਜੀ ਤੁਹਾਨੂੰ ਇੰਨੇ ਫਾਇਦੇ ਨਾਲ ਦੇ ਦੇਣਾ ਹੈ, ਬਹੁਤ ਜ਼ਿਆਦਾ। 5000 ਦਾ ਸੂਟ ਜੀ, 5000 ਦਾ ਸੂਟ।
5000 ਦੇ ਵਿੱਚ। ਕਿਆ
ਭੈਣਾਂ ਆਪਾਂ ਖੁਸ਼ ਕਰਕੇ ਤੋਰਨੀਆਂ ਨੇ ਆਪਣੀ ਦੁਕਾਨ ਤੋਂ। ਲਓ, ਦੁਪੱਟਾ ਦੇਖੋ, ਸਾਰਾ ਹੈਂਡ, ਬਾਜ਼ੂ।
ਅੱਛਾ, ਹੈਂਡ ਵਰਕ ਚ ਆ ਗਿਆ।
ਹਾਂਜੀ ਹਾਂਜੀ, ਸ਼ਲਵਾਰ ਤੇ ਵੀ ਹੈਂਡ ਹੋਏਗਾ, ਬਾਜ਼ੂ ਤੇ ਵੀ ਹੈਂਡ ਹੋਏਗਾ।
ਓਕੇ, ਇਹ ਫਿਰ ਆਪ ਤਿਆਰ ਕਰਵਾਇਆ ਹੁੰਦਾ ਆਪਣਾ ਹੈ।
ਲਓ, ਮੋਰ ਦੇਖੋ ਜੀ। ਹਾਂਜੀ ਹਾਂਜੀ, ਆਹ ਦੇਖੋ।
ਲਓ ਜੀ, ਇਹਦਾ ਤਾਂ ਬੜਾ ਗਾਹ ਪਿਆ ਹੋਇਆ ਮਾਰਕੀਟ 'ਚ, ਕਹਿੰਦੇ ਮੋਰ ਮੋਰ ਵਾਲਾ ਹੈ।
ਉਹ ਵੀਰ ਜੀ, ਇਹ original ਮੋਰ ਹੈ, ਕੋਈ ਕਾਪੀਆਂ ਨੇ, ਸਾਰਾ ਹੈਂਡ ਦਾ ਕੰਮ ਹੈ ਜੀ ਇਹ।
ਅੱਛਾ, ਬਾਕੀ ਕਾਪੀਆਂ ਨੇ। ਹਾਂ, ਅੱਛਾ, ਬੈਕ ਤੇ ਵੀ।
ਆਹ ਇਹਦੀ ਬੈਕ ਹੈ, ਬੈਕ ਤੇ ਵੀ ਹੈ ਜੀ। ਆਹ ਲਓ,
ਅੱਛਾ,
ਸ਼ਲਵਾਰ ਤੇ ਵੀ ਹੈ, ਸ਼ਲਵਾਰ ਤੇ ਵੀ ਹੈ।
ਸ਼ਲਵਾਰ ਦੇ ਉੱਪਰ ਵੀ ਕਢਾਈ ਹੈ। ਠੀਕ ਹੈ ਜੀ, ਠੀਕ ਹੈ। ਨਾਲ ਦੁਪੱਟਾ ਵੀ ਆ ਗਿਆ, ਦੁਪੱਟੇ ਤੇ ਵੀ ਕਢਾਈ ਹੈ।
ਹਾਂਜੀ ਹਾਂਜੀ, ਦੁਪੱਟਾ ਵੀਰ ਜੀ, ਅਸੀਂ ਤਾਂ ਇਹ ਬਹੁਤ ਜ਼ਿਆਦਾ ਮਾਲ ਵੇਚ ਚੁੱਕੇ ਆ ਇਹਦਾ, ਤਿਆਰ ਵੀ ਕਰਵਾ ਕੇ ਦਿੱਤਾ ਬਹੁਤ ਭੈਣਾਂ ਨੂੰ।
ਹੂੰ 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 ਇਹਦੇ ਤਾਂ ਫਿਰ ਕਲਰ ਕੁਲਰ ਵੀ ਬਹੁਤ ਹੋਣਗੇ।
ਹੈਂਡ ਦਾ ਕੰਮ ਹੋਇਆ, ਕਲਰ ਕੁਲਰ ਸਾਰਾ ਕੁਝ ਮਿਲੇਗਾ ਜੀ ਆਪਣੇ ਕੋਲ। ਲਓ, ਰੈੱਡ ਨੰਦਾ ਵਾਲਾ ਸੂਟ ਜੀ, ਸਪੈਸ਼ਲ ਆਪਣੇ ਮਤਲਬ ਇਹ ਤਿਆਰ ਹੁੰਦੇ ਨੇ ਸੂਟ।
ਅੱਛਾ ਜੀ।
ਲਓ, ਆਰਡਰ ਤੇ ਜੀ, ਆਰਡਰ ਤੇ।
ਅੱਛਾ, ਮਤਲਬ ਆਰਡਰ ਤੇ ਤਿਆਰ ਹੁੰਦੇ ਨੇ।
ਆ ਲਓ, ਸ਼ਲਵਾਰ ਵਰਕ ਹੋਏਗਾ ਜੀ।
ਸਲਵਾਰ ਵਰਕ ਹੋ ਗਿਆ, ਜਿਹੜਾ ਬਾਜੂ ਵਰਕ ਹੋ ਗਿਆ।
ਲਓ, ਫੋਰ ਸਾਈਡ ਦੁਪੱਟਾ ਦੇਖੋ ਵੀਰ ਜੀ।
ਬੱਲੇ ਬੱਲੇ, ਦੁਪੱਟਾ ਦੇਖੋ ਜੀ, ਕਿਆ
ਲਓ, ਫੋਰ ਸਾਈਡ ਸਿਰਫ ਬ੍ਰਾਈਡਲਾਂ ਵਾਸਤੇ, ਸਪੈਸ਼ਲ ਬ੍ਰਾਈਡਲ ਵਾਸਤੇ।
ਮਤਲਬ ਸਪੈਸ਼ਲ ਬ੍ਰਾਈਡਲ ਵਾਸਤੇ ਹੁੰਦਾ ਹਨਾ ਇਹ। ਠੀਕ ਹੈ ਜੀ। ਮੈਂ ਅੱਜ ਕੱਲ ਇਹਦਾ ਕੀ ਪ੍ਰਾਈਸ ਪ੍ਰੂਸ ਕਿੱਥੋਂ ਤੋਂ ਸ਼ੁਰੂ ਹੋ ਜਾਂਦਾ?
ਬ੍ਰਾਈਡਲ ਦਾ ਆਪਣੇ ਕੋਲੋਂ ਪ੍ਰਾਈਸ ਸ਼ੁਰੂ ਹੋ ਜਾਂਦਾ ਜੀ 5000 ਤੱਕ।
ਲੋਕ ਕਹਿੰਦੇ ਨੇ ਵੀ ਕਲਰ ਨਹੀਂ ਮਿਲਦੇ, ਆਹ ਕਲਰ ਨਹੀਂ ਮਿਲਦਾ, ਉਰੇ ਆ ਕੇ ਹੱਲ ਹੈ ਸਾਰੀਆਂ ਚੀਜ਼ਾਂ ਦਾ।
ਸਾਰਾ ਕੁਝ ਮਿਲੇਗਾ ਜੀ ਆਪਣੇ ਸਰਵੇ, ਸਾਰੀਆਂ ਚੀਜ਼ਾਂ ਹੱਲ ਹੈ ਜੀ। ਨਾਲ ਚਨੂਨ ਦਾ ਦੁਪੱਟਾ ਹੋਏਗਾ।
ਚਨੂਨ ਦਾ ਦੁਪੱਟਾ ਆ ਗਿਆ।
ਹਾਂਜੀ ਹਾਂਜੀ। ਆਪਾਂ ਇੱਕ ਸਟੱਫ ਤੁਹਾਨੂੰ ਦਿਖਾਉਣ ਲੱਗੇ ਆ, ਸਾਟਨ ਔਰਗੈਂਜ਼ਾ, ਜਿਹਦਾ ਕੱਪੜੇ ਦਾ ਕੱਲਾ ਰੇਟ, ਕੱਲੇ ਕੱਪੜੇ ਦਾ ਰੇਟ 1600 ਰੁਪਏ ਦਾ।
ਅੱਛਾ, ਕੱਲਾ ਕੱਪੜਾ 1600 ਦਾ ਮਿਲਦਾ।
ਕੱਪੜਾ 1600। ਫਿਰ ਅਸੀਂ ਆਪਦੇ ਤਿਆਰ ਕਰਵਾਉਂਦੇ ਹਾਂ, ਹੈਂਡ ਦਾ ਕੰਮ ਹੋਇਆ ਹੈ, ਆਰੀ ਦਾ ਕੰਮ ਹੋਇਆ ਹੋਇਆ। ਜਿਹੜੀਆਂ ਭੈਣਾਂ ਦੋ ਦੋ ਮਹੀਨਾ, ਤਿੰਨ ਤਿੰਨ ਮਹੀਨੇ ਵੇਟਿੰਗ 'ਚ ਕੰਮ ਕਰਵਾਉਂਦੀਆਂ ਨੇ ਆਪਣੇ।
ਮਤਲਬ ਕਾਰੀਗਰਾਂ ਦੀਆਂ ਮਿੰਨਤਾਂ ਕਰੀ ਜਾਂਦੀਆਂ ਨੇ।
ਹਾਂਜੀ ਹਾਂਜੀ ਵੀਰ ਜੀ, ਆਪਣੇ ਕੋਲੋਂ ਮਿਲਣਾ ਹੈ ਸਿਰਫ 3000 ਦਾ ਸੂਟ।
ਇਹ ਦੇਖੋ, ਮਤਲਬ ਕਢਾਈ ਵਾਲੀਆਂ ਚੁੰਨੀਆਂ ਨਾਲ ਹਨਾ, ਜਿਹੜਾ ਕੱਪੜਾ ਬਹੁਤ ਘੈਂਟ।
ਹਾਂਜੀ ਹਾਂਜੀ, ਡਿਜ਼ਾਈਨ ਤੁਹਾਨੂੰ ਮਿਲਣੇ ਨੇ ਇੱਕ ਤੋਂ ਇੱਕ ਇਹਦੇ, ਇੱਕ ਤੋਂ ਇੱਕ ਡਿਜ਼ਾਈਨ ਕਲਰ ਦੇ, ਚੈੱਕ ਕਰੋ। ਲਓ, ਡਿਜ਼ਾਈਨ, ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ। ਸਾਰੀ ਆਰੀ ਤੇ ਹੈਂਡ ਦਾ ਕੰਮ ਹੈ ਵੀਰ ਜੀ।
ਅੱਛਾ।
ਇਹ ਭੈਣਾਂ ਤਿਆਰ ਕਰਵਾਉਂਦੀਆਂ ਨੇ। ਲਓ, ਫੋਰ ਸਾਈਡ ਦੁਪੱਟਾ ਵੀਰ ਜੀ।
ਬਹੁਤ ਡੈਸ਼ਿੰਗ ਜਿਹੀ ਲੁੱਕ ਵਾਲਾ ਸੂਟ ਹੈ।
ਹਾਂਜੀ, ਆਪਣੇ ਕੋਲੋਂ ਮਿਲਣਾ ਹੈ ਸਿਰਫ 2500 ਰੁਪਏ ਦਾ। ਸ਼ਿਮਰ ਕਹਿੰਦੇ ਆ। ਲਓ।
ਇਹਦਾ ਵੀ ਬਾਜੂ ਵਰਕ ਹੈ, ਨਾਲ ਪੱਲੇ ਤੇ ਕਢਾਈ ਹੋਈ ਹੋਈ ਆ।
ਬਾਜ਼ੂ ਵਰਕ ਹੈ, ਸ਼ਲਵਾਰ ਵਰਕ ਤਾਂ ਵੀਰ ਜੀ ਹੋਏਗਾ ਹੀ ਹੋਏਗਾ, ਦੁਪੱਟਾ ਨਾਲ ਵਰਕ।
ਹਾਂ ਹਾਂ, ਦੇਖੋ ਜੀ, ਨਾਲੇ ਕਲਰ ਕੰਬੀਨੇਸ਼ਨ ਵੀ ਕਿੱਡਾ ਸੋਹਣਾ ਜੋੜਿਆ ਹੋਇਆ ਜੀ।
ਲਓ, ਜੈਸੇ ਮਰਜ਼ੀ ਪੀਸ ਲਵੋ। ਜਿਹੜੀਆਂ ਭੈਣਾਂ ਤਿਆਰ ਕਰਾਉਂਦੀਆਂ ਨੇ, ਉਹ ਸਾਡੇ ਕੋਲੇ ਆਓ, ਤਿਆਰ ਕੀਤੇ ਕਰਾਏ ਮਿਲਣਗੇ ਤੁਹਾਨੂੰ ਪੀਸ।
ਕੀਤੇ ਕਰਾਏ ਮਿਲ ਜਾਣਗੇ।
ਹਾਂਜੀ ਹਾਂਜੀ, ਬੁਟੀਕ ਸਟਾਈਲ ਸੂਟ। ਲਓ, ਚੈੱਕ ਕਰੋ ਵੀਰ ਜੀ।
ਅੱਛਾ, ਇਹਦੇ ਤੇ ਵੀ ਕਢਾਈ ਹੋਈ ਹੋਈ ਆ, ਦੇਖੋ।
ਹਾਂਜੀ ਹਾਂਜੀ ਹਾਂਜੀ, ਹਾਂ, ਸ਼ਲਵਾਰ ਵਰਕ ਹੋਏਗਾ ਹੀ ਹੋਏਗਾ। ਪਫ ਦਾ ਕੰਮ, ਓਰੀਜਨਲ ਪਫ।
ਕੱਪੜਾ ਦੇਖੋ, ਕੱਪੜਾ ਖੋਲਣ ਸਾਰ ਹੀ ਲੱਗਦਾ ਪਤਾ ਵੀ ਚੀਜ਼ ਹੈਗੀ ਆ ਕੋਈ।
ਪਫ ਦਾ ਕੰਮ। ਦੁਪੱਟਾ ਦੇਖੋ ਵੀਰ ਜੀ। ਲਓ, ਚੈੱਕ ਕਰੋ। ਫੋਰ ਸਾਈਡ ਦੁਪੱਟਾ ਵੀਰ ਜੀ, ਪਫ ਦਾ ਕੰਮ ਹੈ ਓਰੀਜਨਲ, ਕੋਈ ਡੁਪਲੀਕੇਟ ਕੰਮ ਨਹੀਂ। ਆ ਲਓ, ਚੈੱਕ ਕਰੋ। ਕਲਰ ਹੀ ਨਹੀਂ ਮਿਲਦੇ ਵੀਰ ਜੀ ਇਸ ਤਰ੍ਹਾਂ ਦੇ।
ਮਤਲਬ ਇਸ ਤਰ੍ਹਾਂ ਦੇ ਜਿਹੜੇ ਕਲਰ ਨੇ, ਚਾਹੇ ਮੋਬਾਈਲ 'ਚ ਤੁਹਾਨੂੰ ਉਸ ਤਰ੍ਹਾਂ ਦੇ ਨਾ ਦਿਖਦੇ ਹੋਣ, ਕਲਰ ਦੇਖਣ 'ਚ ਬਹੁਤ ਸੋਹਣੇ ਨੇ।
ਕਲਰ ਹੀ ਨਹੀਂ ਮਿਲ ਵੀਰ ਜੀ, ਕਲਰ ਹੀ ਨਹੀਂ ਮਿਲਦੇ। ਭੈਣਾਂ ਲੱਭਦੀਆਂ ਫਿਰੀ ਜਾਂਦੀਆਂ ਨੇ, ਆਪਣੇ ਕੋਲੇ ਆਓ, ਸਾਰੇ ਕਲਰ ਮਿਲਣਗੇ।
ਸਾਰੇ ਕਲਰ ਵੀ ਮਿਲਣਗੇ, ਸਟੱਫ ਵੀ ਮਿਲੂਗਾ।
ਸਟੱਫ ਵੀ ਮਿਲਣਗੇ ਸਾਰੇ।
ਅੱਛਾ ਵੀਰੇ, ਇੱਕ ਐ ਹੁੰਦਾ ਵੀ ਅਗਲਾ ਨਾ ਕਈ ਵਾਰੀ ਮੋਬਾਈਲ 'ਚ ਦੇਖ ਲੈਂਦਾ, ਇੰਸਟਾਗ੍ਰਾਮ ਤੇ ਅੱਜਕੱਲ ਰੀਲਾਂ ਚੱਲਦੀਆਂ ਨੇ, ਉਹ 'ਚ ਦੇਖ ਲੈਂਦਾ। ਜੇ ਕੋਈ ਸਟੱਫ ਬਣਵਾਉਣਾ ਹੋਵੇ ਤੁਹਾਡੇ ਕੋਲੋਂ,
ਸਟੱਫ ਤੇ ਵੀਰ ਜੀ ਆਪਾਂ ਹਰ ਸਟੱਫ ਮਿਲ ਜਾਏਗਾ ਆਪਣੇ ਕੋਲੇ, ਹਰ ਸਟੱਫ ਹੈ ਆਪਣੇ ਕੋਲੋਂ। ਭੈਣਾਂ ਆਉਣ ਆਪਣੇ ਨਾਲ।
ਮਤਲਬ ਜੇ ਫੋਟੋ ਦਿਖਾ ਕੇ ਬਣਾਉਣਾ, ਉਹ ਵੀ ਮਿਲ ਜੂ?
ਸਾਰਾ ਕੁਝ ਮਿਲੂਗਾ ਜੀ, ਸਾਰਾ ਕੁਝ। ਸਾਡੇ ਆਪਦੇ ਕਾਰੀਗਰ ਨੇ ਜੀ ਅਸੀਂ।
ਓਕੇ, ਆਪਦੇ ਕਾਰੀਗਰ ਰੱਖੇ ਹੋਏ ਨੇ।
ਹਾਂਜੀ,
ਨਾਲ ਬਾਈ ਨੇ ਸਾਰੇ ਜਿਹੜੇ ਸਟੱਫ ਦਿਖਾਇਆ, ਬਹੁਤ ਸੋਹਣਾ ਦਿਖਾਇਆ, ਤੇ ਡੰਮੀਆਂ ਤੇ ਵੀ ਲਾ ਰੱਖਿਆ ਬਾਈ, ਡੰਮੀਆਂ ਤੇ ਵੀ ਦਿਖਾ ਦੀ ਯਾਰ। ਲਓ ਜੀ,
ਚੈੱਕ ਕਰੋ ਵੀਰ ਜੀ, ਸਾਰੇ ਫੈਂਸੀ ਸੂਟ ਹੋਣਗੇ ਵੀਰ ਜੀ ਆਪਣੇ ਕੋਲ ਸਾਰੇ। ਇਹ ਤਾਂ ਆਪਾਂ ਨੇ ਤੁਹਾਨੂੰ ਕੁਝ ਵੀ ਨਹੀਂ ਦਿਖਾਇਆ, ਇੱਕ ਵਾਰ ਆਪਣੀ ਦੁਕਾਨ ਤੇ ਵਿਜ਼ਿਟ ਕਰੋ, ਬਹੁਤ ਵੈਰਾਈਟੀ ਹੈ। ਇਹ ਤਾਂ ਆਪਾਂ ਤੁਹਾਨੂੰ ਸਿਰਫ ਇੱਕ ਸੈਂਪਲ ਦਿਖਾਏ ਨੇ ਜੀ, ਸੈਂਪਲ ਸੈਂਪਲ।
ਬਹੁਤ ਵੈਰਾਈਟੀ ਮਿਲਦੀ ਹੈ। ਦੇਖੋ ਜੀ, ਐਨ ਮਾਲ ਪੂਰਾ ਭਰਿਆ ਪਿਆ। ਵੀਰਾ ਮੈਨੂੰ ਦੱਸਦਾ ਸੀ, ਕਹਿੰਦਾ ਗੋਡਾਊਨਾਂ 'ਚ ਤਾਂ ਬਸ ਐਂ ਸਮਝ ਲਓ ਇਹ ਤੋਂ ਵੀ ਵੱਧ ਭਰਿਆ ਪਿਆ। ਇਹ ਲੇਡੀ ਸਟੱਫ ਦੇ ਵਿੱਚ ਜਿਵੇਂ ਵੀਰੇ ਤੁਸੀਂ ਫੈਂਸੀ 'ਚ ਦਿਖਾਤਾ, ਤੇ ਹੁਣ ਜਿਵੇਂ ਗਰਮੀਆਂ ਆ ਰਹੀਆਂ ਨੇ, ਗਰਮੀਆਂ ਵਾਲੇ ਸਟੱਫ ਤੇ ਵੀ
ਹਾਂਜੀ ਹਾਂਜੀ ਵੀਰ। ਹਾਂਜੀ ਹਾਂਜੀ ਵੀਰ ਜੀ, ਬਹੁਤ ਬਹੁਤ ਵੀਰ ਜੀ, ਸਾਰੇ ਕੰਪਨੀ ਦੇ ਸੂਟ ਹੋਣਗੇ ਜੀ, ਕੋਈ ਵਿਦਆਊਟ ਕੰਪਨੀ ਦਾ ਸੂਟ ਨਹੀਂ ਹੋਏਗਾ। ਚੈੱਕ ਕਰੋ ਸਾਰੇ ਸਟੱਫਾਂ ਦੀ।
ਮਤਲਬ ਸਾਰੇ ਸਟੱਫ ਦੀ ਗਾਰੰਟੀ ਹੋਊਗੀ।
ਆ ਲਓ, ਬਸ ਮਾਲ ਹੀ ਸਾਰਾ ਵੀਰ ਜੀ ਨਵਾਂ ਆਇਆ ਹੈ।
ਲਓ ਜੀ, ਥਾਨ ਹੱਲਾ ਖੋਲ ਰਹੇ ਨੇ। ਅੱਛਾ,
ਆਹ ਲਓ, ਗਰਮੀ ਦਾ ਸਟੱਫ ਹੈ ਜੀ।
ਇਹ ਗਰਮੀਆਂ ਦਾ ਸਟੱਫ ਆ ਗਿਆ ਹੈ ਜੀ।
ਆਹ ਲਓ।
ਇਹ ਕਿੱਥੋਂ ਕਿੱਥੋਂ ਸ਼ੁਰੂ ਹੋ ਜਾਂਦਾ ਵੀਰੇ?
ਇਹ ਆਪਣੇ ਕੋਲ 300 ਰੁਪਏ ਦਾ ਸੂਟ ਮਿਲੇਗਾ ਜੀ। ਆ ਲਓ, ਡਿਜ਼ਾਈਨ ਤਾਂ ਵੀਰ ਜੀ ਵਾਧੂ ਪੈਣੇ, ਵਾਧੂ ਵਾਧੂ ਵਾਧੂ।
ਲਓ ਜੀ,
ਆ ਲਓ, ਆ ਚੈੱਕ ਕਰੋ।
ਅੱਛਾ, ਥਾਨ ਤੋਂ ਕੱਟ ਕੇ ਸੂਟ 300 ਰੁਪਏ ਦਾ ਗਰਮੀਆਂ ਦਾ ਹੈ।
ਹਾਂਜੀ ਹਾਂਜੀ, ਹਾਂ, ਗਰਮੀ ਵਾਲਾ ਇਹ ਮਿਲਣਾ ਜੀ 400 ਰੁਪਏ ਦਾ ਸੂਟ। ਏਕੇ ਟੈਕਸ ਕੰਪਨੀ ਦਾ ਸੂਟ ਹੈ, 400 ਰੁਪਏ ਦਾ ਸੂਟ ਮਿਲਣਾ ਵੀਰ ਜੀ। ਇਹ ਤੋਂ ਸਟਾਰਟਿੰਗ ਹੈ ਵੀਰ ਜੀ, ਜਿੰਨੀਆਂ ਮਰਜ਼ੀ ਮਹਿੰਗੀਆਂ ਆਈਟਮਾਂ ਲੈ ਲਓ ਪ੍ਰਿੰਟ 'ਚ ਆਪਣੇ ਕੋਲੇ। ਭੈਣਾਂ ਦਾ ਆਪਾਂ ਫਾਇਦਾ ਕਰ ਹੀ ਦਿੱਤਾ, ਹੁਣ ਭਰਾਵਾਂ ਦਾ ਵੀ ਕਰ ਦਈਏ।
ਹਾਂ, ਭਰਾਵਾਂ ਦਾ ਵੀ ਜ਼ਰੂਰੀ ਹੈ। ਇਹ ਕੁੜਤਾ ਪਜਾਮਾ ਹੈ ਜੀ।
ਹਾਂਜੀ ਹਾਂਜੀ ਹਾਂਜੀ, ਆ ਲਓ, ਚੈੱਕ ਕਰੋ। ਸੀਆਰਾਮ ਦਾ ਮੋਹਰ ਲੱਗੀ ਹੋਏਗੀ ਜੀ।
ਅੱਛਾ, ਸੀਆਰਾਮ ਦਾ ਹੀ ਕੱਪੜਾ।
ਸੂਟ ਮਿਲਣਾ ਹੈ 800 ਰੁਪਏ ਦਾ।
ਅੱਛਾ, 800 ਰੁਪਏ ਦਾ ਕੁੜਤਾ ਪਜਾਮਾ ਤਿਆਰ ਕਰਵਾ ਲਓ।
800 ਰੁਪਏ ਦਾ ਪੂਰਾ ਕੁੜਤਾ ਪਜਾਮਾ।
ਇਹ ਚ ਕਲਰ ਕੁਲਰ ਜੇ ਕਲਰ ਵਾਧੂ ਪਏ ਨੇ ਹੈ ਜੀ।
ਕਲਰ ਚੈੱਕ ਕਰੋ ਵੀਰ ਜੀ, ਕਲਰ ਚੈੱਕ। ਹਾਂਜੀ, ਆਪਾਂ ਕੁੜਤਾ ਪਜਾਮਾ ਇੱਕ ਤਾਂ ਤੁਹਾਨੂੰ ਆਹ ਦਿਖਾਤਾ, ਇੱਕ ਕੁੜਤਾ ਪਜਾਮਾ ਚੈੱਕ ਕਰੋ ਆਹ ਵਾਲਾ।
ਹਾਂਜੀ,
ਲਓ।
ਦੇਖ ਲਓ ਜੀ, ਪੂਰੀਆਂ ਐਨ ਰੌਣਕਾਂ ਨੇ। ਅੱਛਾ, ਇਹ ਵੀ ਕੁੜਤਾ ਪਜਾਮਾ ਆ ਗਿਆ।
ਫੁੱਲ ਗਾਰੰਟੀ ਹੈ ਜੀ ਕੱਪੜੇ ਦੀ।
ਇਹ ਜਿਵੇਂ ਸ਼ਾਈਨਿੰਗ ਵਾਲਾ ਆ ਗਿਆ ਹਨਾ ਵਿੱਚ?
ਸ਼ਾਈਨਿੰਗ ਵਾਲਾ 400 ਰੁਪਏ ਦਾ ਮਿਲਣਾ ਵੀਰ ਜੀ।
ਅੱਛਾ, ਇਹ ਕੁੜਤਾ ਪਜਾਮਾ 400 ਰੁਪਏ ਦਾ।
400 ਰੁਪਏ ਦਾ ਵੀਰ ਜੀ। ਆਪਣੀ ਕਲਰ ਚੈੱਕ ਕਰੋ, ਕਲਰ ਸਫਿਆਨੇ ਕਲਰ ਹੋਣਗੇ, ਸਰਦਾਰੀ ਕਲਰ ਹੋਣਗੇ ਸਾਰੇ।
ਇਹਦੇ ਵਿੱਚ ਵੀ ਠੀਕ ਹੈ ਵੀਰੇ।
ਇਹ ਤਾਂ ਆ ਗਿਆ ਗਰਮੀ ਵਾਲਾ ਸਟੱਫ ਵੀਰ ਜੀ। ਸਰਦੀ ਵਾਲੇ ਸਟੱਫ ਨੇ ਜਿਹੜੇ ਕੁੜਤੇ ਪਜਾਮੇ, ਉਹ ਤੇ ਆਪਣਾ ਡਿਸਕਾਊਂਟ ਚੱਲ ਰਿਹਾ ਹੈ। ਲਓ, ਰਾਮ ਟੈਕਸ।
ਇਹ ਤਾਂ ਇਹ ਨੇ ਵੀ ਤੁਸੀਂ ਲੈ ਕੇ ਨਾ ਸਵਾ ਕੇ ਰੱਖ ਲਓ ਅਗਲੇ ਸਾਲ ਵਾਸਤੇ।
ਅਗਲੇ ਸਾਲ ਰਾਮ ਟੈਕਸ ਦਾ ਸੂਟ ਮਿਲਣਾ ਹੀ ਆਪਣੇ ਕੋਲੇ 500 ਰੁਪਏ।
ਅੱਛਾ ਜੀ।
ਰਾਮ ਟੈਕਸ।
ਜਿਹੜਾ ਸਰਦੀਆਂ ਸ਼ੁਰੂ ਹੁੰਦੇ ਸਾਰ ਮਤਲਬ 12 12 13 1300 ਦਾ ਮਿਲਦਾ ਹਨਾ।
ਹਾਂਜੀ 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 ਵੀਰ ਜੀ, 500 ਰੁਪਏ ਦਾ ਸੂਟ ਮਿਲਣਾ 500।
ਇਹਦੇ ਵਿੱਚ ਵੀ ਉਹ ਚੈੱਕ ਕਰੋ ਮਾੜਾ ਜਿਹਾ, ਸਟੱਫ ਸਾਰਾ ਲਾਇਆ ਹੋਇਆ ਬਾਈ ਉਹਨਾਂ ਨੇ।
ਉਹ ਕਲਰ ਸਿਆ ਰਾਮ ਦੀਆਂ ਪੈਂਟਾਂ ਸ਼ਰਟਾਂ ਮਿਲ ਜਾਣਗੀਆਂ ਜੀ ਸਾਰੀਆਂ, ਜਿਸ ਤਰ੍ਹਾਂ ਦੀ ਮਰਜ਼ੀ ਲੈਣੀ ਹੋਵੇ, ਸਾਰਾ ਕੁਝ ਮਿਲ ਜਾਏਗਾ।
ਅੱਛਾ, ਇੱਕ ਵੀਰੇ ਅੱਜ ਕੱਲ੍ਹ ਨਾ ਚੱਲਦਾ, ਜਿਵੇਂ ਕਹਿੰਦੇ ਹੁੰਦੇ ਨੇ ਲੈਣ ਦੇਣ ਨੂੰ ਜੈਂਟਸ ਦੇ ਕੱਪੜੇ ਚੱਲਦੇ ਨੇ, ਉਹ ਜਿਵੇਂ ਕੋਈ ਕਹਿੰਦਾ 100 ਰੁਪਏ ਦਾ ਅਸੀਂ ਦੇ ਦਾਂਗੇ, ਕੋਈ 150 ਦਾ ਦੇ ਦਾਂਗੇ, ਤੁਸੀਂ ਕੀ ਭਾਅ ਦਿੰਦੇ ਹੋ?
ਹਾਂਜੀ ਹਾਂਜੀ ਵੀਰ ਜੀ। ਆਪਣੇ ਕੋਲੋਂ 150 ਦੀਆਂ ਦੋ।
ਕਿੰਨੀਆਂ ਜੀ? 150 ਦੀਆਂ ਦੋ।
ਦੋ।
ਦੇਖ ਲਓ, ਮਤਲਬ ਪੂਰਾ ਉਹ ਕੱਪੜਾ ਕੁਪੜਾ,
ਵੀਰ ਜੀ, ਲੋਕ 100 150-150 ਦੀ ਇੱਕ ਵੇਚਦੇ ਨੇ, ਸਾਡੇ ਕੋਲ 150 ਦੀਆਂ ਦੋ ਮਿਲਣਗੀਆਂ।
ਮਤਲਬ ਜਿਹਨੇ ਲੈਣ ਦੇਣ ਨੂੰ ਲਾਉਣੇ ਨੇ ਕੱਪੜੇ, ਉਹਦਾ ਜਿਹਨੂੰ ਮਤਲਬ ਨਹੀਂ ਵੀ ਵਰਤਣਾ ਉਹਨੂੰ ਵੀ ਦੇ ਦੇਣਗੇ, ਫਾਇਦਾ ਹੀ ਕਰ।
ਅਸੀਂ ਫਾਇਦਾ ਹੀ ਕਰਨਾ ਵੀਰ ਜੀ। ਚੈੱਕ ਕਰੋ ਵੀਰ ਜੀ, ਫੁੱਲ ਗਾਰੰਟੀ ਹੋਏਗੀ, 200 ਰੁਪਏ ਦਾ ਮਿਲਣਾ ਆਪਣੇ ਕੋਲ।
ਮਤਲਬ ਜਿਹਨੇ ਗਰਮੀਆਂ 'ਚ ਵੈਸੇ ਵੀ ਪਾਉਣਾ ਉਹ ਵੀ ਪਾ ਸਕਦੇ।
ਉਹ ਵੀ ਉਹ ਸਮਾ ਕੇ ਜਾਓ ਵੀਰ ਜੀ, ਖਰਾਬ ਹੋ ਗਿਆ, ਸਿੱਧਾ ਸਿਲਾਈ ਵਾਪਸ, ਸਿਲਾਈ ਦੇ ਪੈਸੇ ਵੀ ਦੇਵਾਂਗੇ।
ਹਾਂ, ਮਤਲਬ ਇਹ ਨਹੀਂ ਹੈ ਵੀ ਇਕੱਲਾ ਰੇਟ ਘਟਾਇਆ, ਨਾਲ ਗਾਰੰਟੀ ਵੀ ਪੂਰੀ ਆ।
ਹਾਂਜੀ ਹਾਂਜੀ, ਗਾਰੰਟੀ ਵੀ ਪੂਰੀ ਹੈ ਜੀ, ਸਿਲਾਈ ਦੇ ਪੈਸੇ ਵੀ ਨਾਲ ਦੇਵਾਂਗੇ।
ਬਾਈ ਉਹਨਾਂ ਨੇ ਸਟੱਫ ਦਿਖਾਇਆ, ਇਹਨਾਂ ਕੋਲੇ ਤੁਹਾਨੂੰ ਸਸਤੇ ਤੋਂ ਸਸਤਾ ਸਟੱਫ ਵੀ ਮਿਲਣਾ, ਇਹਨਾਂ ਕੋਲੇ ਮਹਿੰਗੇ ਤੋਂ ਮਹਿੰਗਾ ਸਟੱਫ ਵੀ ਮਿਲਣਾ। ਮਤਲਬ ਵਿਆਹਾਂ ਸ਼ਾਦੀਆਂ ਜਿਹੜਾ ਦੇਣ ਲੈਣ ਵਾਸਤੇ ਆਪਾਂ ਯੂਜ਼ ਕਰਦੇ ਆ, 1000 ਰੁਪਏ ਦੇ 5 ਸੂਟ ਉਹ ਵੀ ਮਿਲ ਜਾਣੇ ਨੇ। ਤੇ ਜਿਵੇਂ ਨੰਦਾਂ ਵੇਲੇ ਕੁੜੀਆਂ ਦੇ ਪਾਏ ਹੁੰਦੇ ਨੇ ਸਲਵਾਰ ਸੂਟ ਘੈਂਟ ਘੈਂਟ ਕਢਾਈਆਂ ਵਾਲੇ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣੇ ਨੇ। ਉਹਦੇ ਨਾਲ ਨਾਲ ਜਿਵੇਂ ਲਾਈਨਿੰਗ ਹੋ ਗਈ, ਟਾਫਟਾ ਹੋ ਗਿਆ, ਉਹ ਸਾਰੀ ਆਈਟਮ ਵੀ ਤੁਹਾਨੂੰ ਇੱਥੋਂ ਬਹੁਤ ਸਸਤੇ ਰੇਟਾਂ ਤੇ ਮਿਲ ਜਾਣੀ ਆ। ਮਤਲਬ ਇੱਕ ਵਾਰੀ ਜਦੋਂ ਤੁਸੀਂ ਆਓਗੇ ਨਾ, ਆ ਕੇ ਦੇਖੋਗੇ, ਜਿਹੜੀ ਤੁਹਾਡੀ ਸੋਚ ਹੈ ਉਹ ਆ ਕੇ ਇੱਥੇ ਪੂਰੀ ਹੋ ਹੀ ਜਾਣੀ ਹੈ। ਜਿਵੇਂ ਬਾਈ ਨੇ ਪਹਿਲਾਂ ਕਿਹਾ ਸੀ ਵੀ ਇੱਕ ਸੂਟ ਲੈਣ ਆਓਗੇ ਤੇ ਤਿੰਨ ਤਿੰਨ ਸੂਟ ਲੈ ਕੇ ਜਾਓਗੇ ਉਹੀ ਬਜਟ ਦੇ ਵਿੱਚ। ਤੇ ਵੀਰੇ ਲਾਸਟ ਦੇ ਵਿੱਚ ਹੁਣ ਜਿਹੜਾ ਬੰਦਾ ਵੀਡੀਓ ਦੇਖ ਕੇ ਤੁਹਾਡੇ ਕੋਲੇ ਆਊਗਾ, ਉਹਦਾ ਕੀ ਫਾਇਦਾ ਕਰੋਗੇ ਹੋਰ?
ਵੀ ਸ਼ੇਅਰ ਕਰਕੇ ਆਊਗਾ ਜਿਹੜਾ, ਉਹ ਦਾਜ ਵਰੀ ਦਾ ਕੱਪੜਾ ਖਰੀਦੂਗਾ, ਸਾਡੇ ਵੱਲੋਂ ਉਸਨੂੰ ਮਸਲੀਨ ਦਾ ਸੂਟ ਫ੍ਰੀ ਦਿੱਤਾ ਜਾਊਗਾ ਜੀ।
ਅੱਛਾ, ਆਹ ਵਾਲਾ ਸਟੱਫ ਫ੍ਰੀ ਦੇਣਾ, ਮਤਲਬ ਧਿਆਨ ਨਾਲ ਚੈੱਕ ਕਰ ਲਓ ਜੀ, ਆਹ ਇਸ ਤਰ੍ਹਾਂ ਦਾ ਸਟੱਫ ਜਿਹੜਾ ਤੁਹਾਨੂੰ ਇਹ ਫ੍ਰੀ ਮਿਲਣਾ, ਇਹੀ ਮਿਲਣਾ।
ਹਾਂਜੀ ਹਾਂਜੀ, ਫ੍ਰੀ। ਇਹੀ ਮਿਲਣਾ ਵੀਰ ਜੀ, ਇਹੀ ਹੈ ਵੀ ਆਪਾਂ ਦਿਖਾ ਤਾਂ ਕੁਝ ਦੇ ਦੇ ਕੁਝ, ਇਹੀ ਮਿਲਣਾ। ਹਾਂਜੀ, ਨਾਲ ਸ਼ਲਵਾਰ ਤੇ ਕਢਾਈ ਹੋਈ ਹੋਈ ਹੈ ਇਹਦੇ।
ਠੀਕ ਹੈ ਜੀ,
ਆ ਲਓ।
ਮਤਲਬ ਕਢਾਈ ਵਾਲਾ ਸੂਟ ਆ ਪੂਰਾ ਐਨ ਘੈਂਟ ਜਿਹੜਾ ਸੂਟ ਮਿਲਣਾ।
ਹਾਂਜੀ ਹਾਂ, ਇਹ ਮਿਲਣਾ ਜੀ।
ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਬਾਈ ਉਹਨਾਂ ਦੀ ਸਪੋਰਟ ਕਰ ਦਿਓ, ਤਾਂ ਕਿ ਆਪਾਂ ਤਰ੍ਹਾਂ ਤਰ੍ਹਾਂ ਦੀਆਂ ਨਵੀਆਂ ਨਵੀਆਂ ਜਿਹੜੀਆਂ ਵੀਡੀਓ ਨੇ ਇਹਨਾਂ ਦੇ ਅੱਗੇ ਵੀ ਲੈ ਕੇ ਆਉਂਦੇ ਰਹੀਏ। ਬਾਕੀ ਇਸ ਤਰ੍ਹਾਂ ਦੇ ਸਟੱਫ ਦੇ ਨਾਲ ਮਿਲਦੇ ਰਹਾਂਗੇ ਤੁਹਾਨੂੰ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।